ਬੜੀ ਧੂਮਧਾਮ ਨਾਲ ਜਨਮ ਉਤਸਵ ਕਿਹੜਾ ਮਨਾਇਆ ਜਾਂਦਾ।
मंदिर ਦੀ रौनक देखने योग्य है। आप सभी आके मंदिर में देखने योग्य करें।
बहुत अच्छा लग रहा है भैया, मंदिर काफी अच्छे सजे हुए हैं, अच्छा लग रहा है।
ਜਨਮ ਉਤਸਵ ਪੂਰੀ ਦੁਨੀਆ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਸਨਾਤਨ ਧਰਮ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ। ਸਾਡੇ ਨਾਲ ਪ੍ਰਦੀਪ ਛਾਬੜਾ ਜੀ। ਛਾਬੜਾ ਜੀ, ਬੜੀ ਬੜੀ ਧੂਮਧਾਮ ਨਾਲ ਜਨਮ ਉਤਸਵ ਕਿਹੜਾ ਮਨਾਇਆ ਜਾਂਦਾ ਸਥਾਨ।
ਸ਼੍ਰੀ ਸਨਾਤਨ ਧਰਮ ਮੰਦਿਰ ਤੋਂ ਮੈਂ ਪ੍ਰਦੀਪ ਛਾਬੜਾ ਬੋਲ ਰਿਹਾ। ਅੱਜ ਅਸੀਂ ਬੜੇ ਧੂਮਧਾਮ ਨਾਲ ਆਪਣੇ ਨੰਦ ਲਾਲਾ ਜੀ ਦਾ ਜਨਮ ਉਤਸਵ ਮਨਾ ਰਹੇ ਹਾਂ ਅਤੇ ਅਨੇਕ ਤਰ੍ਹਾਂ ਦੇ ਸਰੂਪ, ਝਾਂਕੀਆਂ ਔਰ ਬਹੁਤ ਵਧੀਆ ਸੁੰਦਰ ਸੁੰਦਰ ਢੰਗ ਨਾਲ ਸਜਾਇਆ ਜਾ ਰਿਹਾ ਹੈ। ਮੰਦਰ ਦੀ ਰੌਣਕ ਦੇਖਣੇ ਯੋਗ ਹੈ। ਆਪ ਸਭੀ ਆ ਕੇ ਮੰਦਰ में देखने योग्य करें।
ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਛੋਟੇ ਛੋਟੇ ਬੱਚਿਆਂ ਵੱਲੋਂ, ਤੁਹਾਡੇ ਵੱਲੋਂ ਬੱਚਿਆਂ ਦੇ ਕਲਾ ਕਿਹੜੀ ਆ ਉਹ ਪੇਸ਼, ਬੜੀ ਧੂਮਧਾਮ ਨਾਲ ਕਿਹੜਾ ਤੁਹਾਡੇ ਮੰਦਿਰ ਦੇ ਵਿੱਚ ਜਨਮ ਉਤਸਵ ਕਿਹੜਾ ਬੜੀ ਧੂਮਧਾਮ ਨਾਲ ਮਨਾਇਆ।
ਜਨਮ ਉਤਸਵ ਜਿਹੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉੱਥੇ ਛੋਟੇ ਛੋਟੇ ਬੱਚੇ ਨੰਦ ਉਤਸਵ ਬਣਾ ਕੇ, ਕ੍ਰਿਸ਼ਨ ਭਗਵਾਨ ਬਣਵਾ ਕੇ, ਰਾਧਾ ਰਾਣੀ ਬਣਵਾ ਕੇ ਸਾਡੇ ਮੰਦਰ ਆਏ ਨੇ। ਉਹਨਾਂ ਨੂੰ ਬਹੁਤ ਸੋਹਣੇ ਢੰਗ ਨਾਲ ਅਸੀਂ ਨ੍ਰਿੱਤਯ ਕਰਵਾ ਕੇ ਮੰਦਰ ਦੀ ਸ਼ੋਭਾ ਬੜਾ ਰਹੇ ਹਾਂ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਮੰਦਿਰ ਕਮੇਟੀ ਦੇ ਨਾਲ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚਿਆਂ ਵੱਲੋਂ ਕਿਹੜਾ ਬਣਾ ਕੇ ਮੰਦਰਾਂ ਦੇ ਵਿੱਚ ਲਿਆਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿੰਨਾ ਅਤੀ ਸੁੰਦਰ ਜੋ ਹੈ ਕ੍ਰਿਸ਼ਨ ਭਗਵਾਨ ਜੀ ਦਾ ਰੂਪ ਹੈ। ਛੋਟੀ ਜਿਹੀ ਉਮਰ ਹੈ। ਅਸੀਂ ਉਹਨਾਂ ਦੇ ਮਾਪਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਕਿੱਦਾਂ ਲੱਗ ਰਿਹਾ ਅੱਜ ਜਨਮ ਉਤਸਵ ਬੜੀ ਧੂਮਧਾਮ ਨਾਲ? ਅਸੀਂ ਆਮ ਬੱਚੇ ਦਾ ਗੱਲ ਕਰੀਏ, ਘਰਾਂ ਦੇ ਵਿੱਚ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਉਂਦੇ ਆ। ਅੱਜ ਤੁਸੀਂ ਛੋਟਾ ਜਿਹਾ ਨੰਨਾ ਜਿਹਾ ਜੋ ਹੈ ਕ੍ਰਿਸ਼ਨ ਭਗਵਾਨ ਬਣਾ ਕੇ ਮੰਦਰਾਂ ਦੇ
बहुत अच्छा लग रहा है भैया, मंदिर काफी अच्छे सजे हुए हैं, अच्छा लग रहा है।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਛੋਟੇ ਛੋਟੇ ਬੱਚੇ ਵੀ ਕਿਹੜੇ ਆ ਕ੍ਰਿਸ਼ਨ ਭਗਵਾਨ ਦਾ ਰੂਪ ਬਣਾ ਕੇ ਸਰੂਪ ਬਣਾਇਆ ਗਿਆ, ਜਿਸ ਦੇ ਵਿੱਚ ਕਲਾ ਪੇਸ਼ ਵੀ ਕੀਤੀ ਗਈ ਆ। ਆਓ ਤਸਵੀਰਾਂ ਤੁਹਾਨੂੰ ਅਸੀਂ ਮੰਦਿਰ ਦੀਆਂ ਲੈ ਕੇ ਆਉਂਦੇ ਹਾਂ। ਜਨਮ ਉਤਸਵ ਪੂਰੀ ਦੁਨੀਆ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਸਨਾਤਨ ਧਰਮ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ। ਸਾਡੇ ਨਾਲ ਪ੍ਰਦੀਪ ਛਾਬੜਾ ਜੀ। ਛਾਬੜਾ ਜੀ, ਬੜੀ ਬੜੀ ਧੂਮਧਾਮ ਨਾਲ ਜਨਮ ਉਤਸਵ ਕਿਹੜਾ ਮਨਾਇਆ ਜਾਂਦਾ ਸਥਾਨ।
ਸ਼੍ਰੀ ਸਨਾਤਨ ਧਰਮ ਮੰਦਿਰ ਤੋਂ ਮੈਂ ਪ੍ਰਦੀਪ ਛਾਬੜਾ ਬੋਲ ਰਿਹਾ। ਅੱਜ ਅਸੀਂ ਬੜੇ ਧੂਮਧਾਮ ਨਾਲ ਆਪਣੇ ਨੰਦ ਲਾਲਾ ਜੀ ਦਾ ਜਨਮ ਉਤਸਵ ਮਨਾ ਰਹੇ ਹਾਂ ਅਤੇ ਅਨੇਕ ਤਰ੍ਹਾਂ ਦੇ ਸਰੂਪ, ਝਾਂਕੀਆਂ ਔਰ ਬਹੁਤ ਵਧੀਆ ਸੁੰਦਰ ਸੁੰਦਰ ਢੰਗ ਨਾਲ ਸਜਾਇਆ ਜਾ ਰਿਹਾ ਹੈ। ਮੰਦਰ ਦੀ ਰੌਣਕ ਦੇਖਣੇ ਯੋਗ ਹੈ। ਆਪ ਸਭੀ ਆ ਕੇ ਮੰਦਰ में देखने योग्य करें।
ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਛੋਟੇ ਛੋਟੇ ਬੱਚਿਆਂ ਵੱਲੋਂ, ਤੁਹਾਡੇ ਵੱਲੋਂ ਬੱਚਿਆਂ ਦੇ ਕਲਾ ਕਿਹੜੀ ਆ ਉਹ ਪੇਸ਼।
ਬੜੀ ਧੂਮਧਾਮ ਨਾਲ ਕਿਹੜਾ ਤੁਹਾਡੇ ਮੰਦਿਰ ਦੇ ਵਿੱਚ ਜਨਮ ਉਤਸਵ ਕਿਹੜਾ ਬੜੀ ਧੂਮਧਾਮ ਨਾਲ ਮਨਾਇਆ?
ਜਨਮ ਉਤਸਵ ਜਿਹੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉੱਥੇ ਛੋਟੇ ਛੋਟੇ ਬੱਚੇ ਨੰਦ ਉਤਸਵ ਬਣਾ ਕੇ, ਕ੍ਰਿਸ਼ਨ ਭਗਵਾਨ ਬਣਾ ਕੇ, ਰਾਧਾ ਰਾਣੀ ਬਣਵਾ ਕੇ ਸਾਡੇ ਮੰਦਰ ਆਏ ਨੇ। ਉਹਨਾਂ ਨੂੰ ਬਹੁਤ ਸੋਹਣੇ ਢੰਗ ਨਾਲ ਅਸੀਂ ਨ੍ਰਿੱਤਯ ਕਰਵਾ ਕੇ ਮੰਦਰ ਦੀ ਸ਼ੋਭਾ ਬੜਾ ਰਹੇ ਹਾਂ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮੰਦਿਰ ਕਮੇਟੀ ਦੇ ਨਾਲ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚਿਆਂ ਵੱਲੋਂ ਕਿਹੜਾ ਬਣਾ ਕੇ ਮੰਦਰਾਂ ਦੇ ਵਿੱਚ ਲਿਆਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਿੰਨਾ ਅਤੀ ਸੁੰਦਰ ਜੋ ਹੈ ਕ੍ਰਿਸ਼ਨ ਭਗਵਾਨ ਜੀ ਦਾ ਰੂਪ ਹੈ। ਛੋਟੀ ਜਿਹੀ ਉਮਰ ਹੈ। ਅਸੀਂ ਉਹਨਾਂ ਦੇ ਮਾਪਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਕਿੱਦਾਂ ਲੱਗ ਰਿਹਾ ਅੱਜ ਜਨਮ ਉਤਸਵ ਬੜੀ ਧੂਮਧਾਮ ਨਾਲ? ਅਸੀਂ ਆਮ ਬੱਚੇ ਦਾ ਗੱਲ ਕਰੀਏ, ਘਰਾਂ ਦੇ ਵਿੱਚ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਉਂਦੇ ਆ। ਅੱਜ ਤੁਸੀਂ ਛੋਟਾ ਜਿਹਾ ਨੰਨਾ ਜਿਹਾ ਜੋ ਹੈ ਕ੍ਰਿਸ਼ਨ ਭਗਵਾਨ ਬਣਾ ਕੇ ਮੰਦਰਾਂ ਦੇ
ਬਹੁਤ ਅੱਛਾ ਲੱਗ ਰਿਹਾ ਭਈਆ, ਮੰਦਿਰ ਕਾਫੀ ਅੱਛੇ ਸਜੇ ਹੋਏ ਆ, ਅੱਛਾ ਲੱਗ ਰਿਹਾ ਹੈ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਛੋਟੇ ਛੋਟੇ ਬੱਚੇ ਵੀ ਕਿਹੜੇ ਆ ਕ੍ਰਿਸ਼ਨ ਭਗਵਾਨ ਦਾ ਰੂਪ ਬਣਾ ਕੇ ਸਰੂਪ ਬਣਾਇਆ ਗਿਆ, ਜਿਸ ਦੇ ਵਿੱਚ ਕਲਾ ਪੇਸ਼ ਵੀ ਕੀਤੀ ਗਈ ਆ। ਆਓ ਤਸਵੀਰਾਂ ਤੁਹਾਨੂੰ ਅਸੀਂ ਮੰਦਿਰ ਦੀਆਂ ਲੈ ਕੇ ਆਉਂਦੇ ਹਾਂ।